ਹਾਂ।
ਮੈਂ ਕਿਹਾ ਤਾਂ ਉਹ ਗੱਲ ਹੈ ਕਿ ਨਾ ਸੈਦੋ ਦਾ ਹੁੰਦਾ ਸੀਗਾ ਫੋਟੋ ਸਟੂਡੀਓ ਵਾਲਾ ਬਾਬਾ ਨਿਹਾਲੇ ਵਾਲੇ।
ਹਾਂ। ਹਾਂ।
ਉਹਨੇ ਨਾ ਜੇ ਕਿਸੇ ਨੇ ਫੋਟੋ ਖਿਚਾਉਣ ਆ ਜਾਣਾ, ਇਹ ਵੀ ਫੋਟੋ ਖਿੱਚਣ ਲੱਗੇ ਨਾਲੇ ਆਏ ਨਾਲੇ ਇੱਧਰ ਲਾ ਲੈਣਾ, ਹਾਂ ਹੈਲੋ, ਅੱਛਾ ਲਾਰੈਂਸ ਬਿਸ਼ਨੋਈ।
ਹਾਂ।
ਹਾਂ ਕਿਵੇਂ ਹੈ? ਅੱਛਾ ਲੱਤਾਂ ਭੰਨ ਦਿਆਂਗੇ, ਭੰਨ ਦਿਆਂਗੇ, ਐਵੇਂ ਅਗਲੇ ਦੀ ਫੋਟੋ ਗਾਂਹ ਵਾਲੇ ਨੂੰ ਡਰਾਉਣਾ।
ਹਾਂ। ਹਾਂ। ਹਾਂ।
ਉਹਨੂੰ ਇਹਦਾ ਪਤਾ ਨਹੀਂ ਇਹ ਡਰਾ ਜਾਣਾ ਕਿੱਥੇ ਆ।
ਹਾਂ।
ਉਹ ਭਰਾਵਾ ਇੱਕ ਵਾਰੀ ਤਾਂ ਆਪਣੇ ਨਿਹਾਲ ਸਿੰਘ ਵਾਲੇ ਪੇਸ਼ੀ ਤੇ ਲਈ ਆਉਂਦੇ ਸੀ ਮੁਲਜ਼ਮ ਨੂੰ।
ਹਾਂ।
ਉਹਦੇ ਗਣੇ ਬਾਂਹ ਵੜਤੀ ਖਣੀ ਕੀ ਹੋ ਗਿਆ ਤੇ ਮੰਡੀਰ ਨੇ ਫੂਲੇ ਵਾਲੇ ਪੁਲ ਤੇ।
ਹਾਂ।
ਉਹਦੇ ਕੋਲੇ ਗੱਲ ਆ ਗਈ ਕਿਤੇ ਵੀ ਐਂ ਹੋ ਗਿਆ।
ਹਾਂ। ਹਾਂ।
ਉਹਦੇ ਕੋਲੇ ਬੰਦਾ ਫੋਟੋ ਲਵਾਉਣ ਆਈ ਫੈਮਿਲੀ ਇੱਕ ਸੀ ਮੁਲਾਜ਼ਮ ਹੀ।
ਹਾਂ।
ਹੁਣ ਐਂ ਤਾਂ ਵੇਖਿਆ ਨੇ, ਉਹਨੂੰ ਪਤਾ ਲੱਗ ਗਿਆ ਤੇ ਉਹਨੇ, ਮੈਂ ਇੱਕ ਮਿੰਟ ਜੀ, ਫੋਨ ਆਇਆ, ਹੈਲੋ।
ਹਾਂ।
ਹਾਂਜੀ, ਕਹਿੰਦਾ ਕਰਤਾ ਕੰਮ। ਉਹ ਆ ਜਾ। ਉਹ ਕਹਿੰਦਾ ਸਭ ਚੱਕ ਤੇ ਸਭ ਭਜਾ ਤੇ, ਕਹਿੰਦਾ ਉੱਥੇ ਜਦੋਂ ਕੰਮ ਹੀ ਕਰਨਾ ਫਿਰ ਹੈਂ।
ਹਾਂ। ਹਾਂ।
ਚਲੋ ਕੱਟ ਮਾੜਾ ਜਿਹਾ, ਮੇਰੇ ਕੋਲੇ ਬੰਦੇ ਬੈਠੇ, ਮੈਂ ਬਾਅਦ ਚ ਲਾਉਣਾ।
ਅੱਛਾ।
ਉਹ ਕਹਿੰਦਾ ਚੰਗਾ।
ਪਤਾ ਹੈ ਨਹੀਂ ਸੀ ਪਤੰਦਰ ਅੱਗੇ ਕੌਣ ਬੈਠਾ।
ਹਾਂ, ਪਤਾ ਤਾਂ ਵੀ ਕੰਮ ਕਰਾ ਲਿਆ ਮੈਂ।
ਹਾਂ।
ਉਹ ਫੋਟੋ ਖਿੱਚੀ, ਉਹਨੇ ਬਾਹਰ ਨਿਕਲ ਕੇ ਨਾਲ ਹੀ ਐਸਐਚਓ ਨੂੰ ਫੋਨ ਲਾਤਾ।
ਹਾਂ।
ਐਸਐਚਓ ਵੀ ਆਪਣੇ ਹੀ ਸੀ, ਯਾਰ ਹੀ ਆ।
ਹਾਂ।
ਉਹਨੂੰ ਫੋਨ ਲਾਤਾ, ਕਹਿੰਦਾ ਬੰਦਾ ਤਾਂ ਆ ਬੈਠਾ ਜਿਹੜਾ ਕੰਮ ਹੋਇਆ ਅੱਜ ਬੱਸ 'ਚ, ਕਹਿੰਦਾ ਸਟੂਡੀਓ 'ਚ ਬੈਠਾ। ਉਹਨਾਂ ਨੇ ਚੱਕ ਲਿਆ।
ਚੱਕ ਲਿਆ।
ਜੇ ਹੁਣ ਹੋਵੇ ਤਾਂ ਕੋਈ ਦੱਸੇ।
ਹਾਂ।
ਉਹਨਾਂ ਨੇ ਖੋਲਤਾ ਕਿਤਾਬ ਵਾਂਗੂ ਲਿਜਾ ਕੇ, ਹੁਣ ਦੱਸੇ ਕੀ, ਚੀਕਾਂ ਹੀ ਮਾਰੀ ਜਾਵੇ ਤੇ ਹੋਰ।
ਮਾਰ ਮਾਰ ਰਗੜੇ। ਕਿਤਾਬ ਵਾਂਗੂ ਖੋਲਤਾ। ਹਾਂ।
ਉਹਨਾਂ ਪਿੰਡ ਵਾਲੇ ਗਏ ਇਕੱਠੇ ਹੋ ਕੇ, ਕਹਿੰਦੇ ਭਾਈ ਵੀ ਆਪਣਾ ਬੰਦਾ ਹੀ ਨਹੀਂ ਇਹੋ ਜਿਹਾ। ਕਹਿੰਦਾ ਵੀ ਲੈ ਜਾਓ, ਕੋਈ ਨਹੀਂ, ਸਾਨੂੰ ਵੀ ਲੱਗ ਗਿਆ ਪਤਾ।
ਹਾਂ।
ਕਹਿੰਦਾ ਇਹਨੂੰ ਬਦਮਾਸ਼ਾਂ ਦੀ ਕਸਰ ਹੀ ਹੁੰਦੀ ਸੀ, ਕਹਿੰਦਾ ਕੱਢਤੀ, ਹੁਣ ਨਹੀਂ ਆਉਂਦੀ ਇਹਦੇ ਚ। ਉਹ ਮੈਂ ਉਹਨੂੰ ਮੈਂ ਦੱਸਿਆ, ਮੈਂ ਕਿਹਾ ਕਿਤੇ ਤੇਰੇ ਹੱਥ ਤਬਲਾ ਪੈ ਜੇ।
ਬਦਮਾਸ਼ਾਂ ਦੀ ਕਸਰ। ਹਾਂ।
ਮੈਂ ਕਿਹਾ ਇਹ ਕੰਜਰਾਂ 'ਚ ਕਸਰ ਹੀ ਹੁੰਦੀ ਐ, ਇਹ ਕੱਢ ਵੀ ਦਿੰਦੇ ਆ ਕਈ ਵਾਰੀ ਗਾਂਹ ਬਗਾਨੇ ਪੁੱਤ ਜੇ ਮਿਲ ਜਾਣ।
ਹਾਂ। ਹਾਂ।
ਤੇ ਆ ਵੀ ਗੱਲ ਸਹੀ ਐ ਇਹ ਨਿਹਾਲ ਸਿੰਘ ਵਾਲੇ ਦੀ। ਉਹ ਪੱਤਰਕਾਰ ਮੁੜ ਕੇ ਮੈਨੂੰ ਦੁਕਾਨ ਹੀ ਛੱਡ ਗਿਆ ਸੀ ਵਿਚਾਰਾ।
ਹਾਂ।
ਮੈਂ ਕਿਹਾ ਦਫਾ ਕਰੋ ਯਾਰ, ਪੰਗੇ ਨੂੰ ਪੈ ਗਏ ਸੀਗੇ।
ਹਾਂ।
ਇਹ ਹੈ ਬਹੁਤ ਵਾਰੀ ਹੋਈ ਆ ਬਾਈ, ਬਹੁਤ ਵਾਰੀ ਹੋਈ ਆ।
ਨਹੀਂ ਹੁੰਦੀ ਤਾਂ ਬਾਬਾ ਆਈ ਆ ਯਾਰ। ਹਾਂ।
ਠੀਕ ਹੈ ਨਾ, ਇਹ ਗੱਲਾਂ ਹਕੀਕਤ ਹੈ, ਇਹ ਆਪ ਹੀ ਬਣ ਜਾਂਦੀਆਂ। ਜਾਣੀ ਬੰਦੇ ਨੂੰ ਜਿਹਨੂੰ ਆਦਤ ਆ, ਉਹਨੂੰ ਆਇਆ ਹੁੰਦਾ ਮੈਂ ਨੰਬਰ ਬਣਾਵਾਂ।
ਹਾਂ।
ਅੱਛਾ, ਇੱਕ ਤਾਂ ਪਤਾ ਕੀ ਹੈ, ਇੱਕ ਤਾਂ ਹੁੰਦਾ ਬੰਦੇ ਦਾ ਮਜ਼ਾਕ ਕਰਨ ਦਾ ਸੁਭਾਅ ਹੁੰਦਾ ਨਾ, ਜਿਵੇਂ ਮੇਰੀ ਆਦਤ ਆ ਨਾ।
ਹੂੰ। ਹੂੰ।
ਇੱਕ ਬੰਦੇ ਨੂੰ ਹੁੰਦਾ ਐਂ ਕਰਨ ਦਾ, ਜਿਵੇਂ ਵੀ ਮਤਲਬ ਕਿ ਉਹੀ ਆਲਾ ਛੇੜ ਗੱਲਾਂ ਛੱਡ ਜਾਣੀਆਂ, ਉਹ ਬਾਅਦ ਚ ਦੇਣੀਆਂ ਆਉਂਦੀਆਂ ਯਾਰ, ਬੰਦਾ ਪਿੰਡ ਦਾ ਵੀ ਮਿਲ ਹੀ ਪੈਂਦਾ।
ਹੂੰ। ਹੂੰ।
ਕਿਰਾ ਇੱਥੇ ਛੱਡੀ ਜਾਵੇ। ਇੱਕ ਬਾਈ ਗੱਡੀ ਵਾਲੀ ਸੀ ਆਪਣਾ, ਕਹਿੰਦਾ ਬਾਬੇ ਦੇ ਘਰੇ ਗਿਆ ਮੈਂ, ਬਾਬੇ ਦਾ ਘਰ ਵੇਖਿਆ, ਕਹਿੰਦਾ ਭੁੱਖ ਲਹਿੰਦੀ ਆ। ਉਦੋਂ ਮੇਰਾ ਘਰ ਕਿੱਥੇ ਸੀ, ਨਿੱਕਾ ਜਿਹਾ ਹੁੰਦਾ ਸੀ ਮੇਰਾ।
ਹੂੰ।
ਮੈਂ ਕਿਹਾ ਕਿਹਦੇ ਘਰੇ ਜਾ ਵੜਿਆ ਤੂੰ ਯਾਰ?
ਹੂੰ।
ਕਹਿੰਦਾ ਆਪਣੇ ਗਿਆ ਸੀ। ਮੈਂ ਕਿਹਾ ਮੇਰੇ ਘਰੇ ਤਾਂ ਜੇ ਕੋਈ, ਮੈਂ ਕਿਹਾ ਮੋਟਰਸਾਈਕਲ ਵੀ ਅੰਦਰ ਵਾੜ ਦੇ ਨਵਾਂ ਬੰਦਾ, ਮੈਂ ਇਨਾਮ ਦੇਊਂ ਬਈ।
ਹੂੰ।
ਉਹ ਮੈਨੂੰ ਗੱਡੀਆਂ ਵਾਲੇ ਕਹਿੰਦੇ ਕਿਉਂ? ਮੈਂ ਕਿਹਾ ਬਈ ਡੇਢ ਮਰਲੇ ਦਾ ਘਰ ਆ ਮੇਰਾ ਯਾਰ, ਇਹ ਕਿਹੜਾ ਬੰਗਲਾ ਦੱਸੀ ਜਾਂਦਾ ਪਤੰਦਰ ਹੈ।
ਅੱਛਾ, ਉਹਨੇ ਵੀ ਗੱਪ ਛੱਡਤਾ।
ਹਾਂ, ਮੈਨੂੰ ਕਹਿੰਦਾ ਲੈ ਬਾਬਾ ਯਾਰ ਮੈਂ ਤੇਰੇ ਨੰਬਰ ਬਣਾਉਂਦਾ ਸੀ। ਮੈਂ ਕਿਹਾ ਘੱਟ ਤੋਂ ਘੱਟ 100 ਜਣਾ ਡਰਾਈਵਰਾਂ ਦੇ ਮੇਰੇ ਘਰੇ ਗਿਆ ਵਾ ਯਾਰ।
ਹਾਂ।
ਜਿੱਦੇ ਮਹਾਰਾਜ ਨੇ ਘਰ ਦੇ ਤਾਂ ਵੱਡਾ ਦੱਸ ਦਿਆਂਗੇ ਵੀ ਆਪਾਂ ਹੈਗਾ, ਜਿੰਨਾ ਚਿਰ ਛੋਟਾ ਤਾਂ ਛੋਟਾ, ਇਹ 'ਚ ਕਿਹੜੀ ਗੱਲ ਆ।
ਹਾਂ।
ਮੈਂ ਕਿਹਾ ਜਿਹਦੇ ਘਰ ਹੈ ਨਹੀਂ ਉਹ ਬੰਦੇ ਨਹੀਂ ਹੈ, ਜਿਹੜੇ ਝੁੱਗੀਆਂ 'ਚ ਰਹਿੰਦੇ ਉਹ ਬੰਦੇ ਨਹੀਂ।
ਹਾਂ, ਸਹੀ ਗੱਲ ਆ। ਸਹੀ ਗੱਲ ਆ।
ਤੇ ਮੈਂ ਕਿਹਾ ਯਾਰ ਐ ਨਹੀਂ ਕਰੀਦਾ ਹੁੰਦਾ, ਜਿਵੇਂ ਉਹ ਮਜ਼ਾਕੀਆ ਸੁਭਾਅ ਮੇਰਾ, ਜਿਵੇਂ ਬਾਹਰ ਆਉਣਾ ਸੀ ਏਅਰਪੋਰਟ ਤੋਂ ਬੰਦੇ ਲੈਣ ਜਾਂਦੇ ਸੀ।
ਹੂੰ।
ਸਾਡੇ ਬੰਦੇ ਹੁਣ ਜਰਦਾ ਜੁਰਦਾ ਲਾਉਂਦੇ ਸੀ ਵਿਚਾਰੇ, ਜਰਦਾ ਉੱਥੇ ਬਾਈ ਮਿਲਦਾ ਨਹੀਂ।
ਹਾਂ।
ਉੱਥੇ ਜਰਦਾ ਤੇ ਬੀੜੀ ਨਹੀਂ ਮਿਲਦੀ ਲੀਬੀਆ 'ਚ।
ਅੱਛਾ।
ਕੱਲੀ ਸਿਗਰਟ ਮਿਲਦੀ ਸੀ।
ਲੀਬੀਆ 'ਚ?
ਹਾਂ।
ਹਾਂ।
ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਬੰਦੇ ਲੈ ਕੇ ਆਉਣਾ ਹੁੰਦਾ, ਪੰਜਾਬੋਂ ਬੰਦੇ ਜਰਦਾ ਲਿਜਾਂਦੇ ਜ਼ਰੂਰ ਸੀ।
ਹਾਂ।
ਜਿਵੇਂ ਇੰਡੀਆ
ਉਹ ਟਾਈਮਾਂ 'ਚ ਜਾਂਦਾ ਸੀ, ਉਦੋਂ ਕੋਈ ਸਖਤਾਈ ਨਹੀਂ ਹੁੰਦੀ ਸੀ।
ਜਿਵੇਂ ਜਾਂਦੇ ਇੰਡੀਆ 'ਚ ਜਿੰਨੇ ਲਿਜਾਂਦੇ ਸੀ।
ਹਾਂ।
ਤੇ ਭਾਈ ਮੈਂ ਇਹਨਾਂ ਨੂੰ ਲੈਣ ਗਿਆ ਜਦੋਂ ਏਅਰਪੋਰਟ ਤੋਂ ਬਾਹਰ ਲਿਆਉਣ, ਨਵਾਂ ਬੰਦਾ ਡਰਦਾ ਹੁੰਦਾ।
ਹਾਂ।
ਮੈਂ ਕਿਹਾ ਵੀ ਕਿਸੇ ਕੋਲੇ ਜਰਦਾ ਜੁਰਦਾ ਤਾਂ ਨਹੀਂ?
ਹਾਂ।
ਨਾਲ ਅਸੀਂ ਕਾਰ ਲੈ ਕੇ ਗਏ ਵੇ ਇੱਕ।
ਹਾਂ।
ਉਹ ਕਹਿੰਦੇ ਬਾਈ ਨਹੀਂ।
ਹਾਂ।
ਮੈਂ ਕਿਹਾ ਫੇਰ ਸ਼ੁਕਰ ਹੈ।
ਹਾਂ।
ਮੈਂ ਕਿਹਾ ਜੇ ਭਾਈ ਹੈਗਾ ਤਾਂ ਦੱਸ ਦਿਓ, ਐਵੇਂ ਨਾ ਪਿੰਡ ਪਹੁੰਚ ਜਿਓ ਹਨਾ ਬਿਨਾਂ ਗੱਲ ਤੋਂ। ਤੇ ਮੈਂ ਬੱਸ ਤੋਰ ਲਈ।
ਹਾਂ।
ਤੋਰ ਕੇ ਮੈਂ ਗਾਂਹ, ਮੈਨੂੰ ਇੱਕ ਪੁੱਛਣ ਲੱਗਾ, ਬਾਈ ਯਾਰ ਜਰਦੇ ਦੀ ਬਹੁਤ ਸਖਤਾਈ ਹੈ ਇੱਥੇ ਹੈ। ਮੈਂ ਕਿਹਾ ਬਾਈ ਉਦੋਂ ਹੀ ਨਾਲ ਦੀ ਨਾਲ ਮਹੀਨਾ ਰੱਖ ਕੇ ਪਿੰਡ, ਮਹੀਨਾ ਜੇਲ੍ਹ 'ਚ।
ਹਾਂ।
ਮੈਂ ਕਿਹਾ ਹੁਣ ਆਪਾਂ ਤਾਂ ਹੀ ਇੱਧਰ ਦੀ ਪਾਈ, ਇੱਧਰ ਤਾਂ ਚੈਕਿੰਗ ਹੁੰਦੀ ਹੁੰਦੀ ਅੱਗੇ। ਮੈਂ ਕਿਹਾ ਕਿਉਂਕਿ ਨਹੀਂ ਆਪਾਂ ਉੱਧਰ ਦੀ ਜਾਣਾ ਸੀ ਚੋਰ ਰਾਹ।
ਹਾਂ।
ਇੱਕ ਕਹਿੰਦਾ ਮੇਰੇ ਕੋਲੇ ਸੀਗਾ। ਮੈਂ ਕਿਹਾ ਹੁਣ ਆਦਾ ਜਾਂਦਾ ਪਰ ਮੈਂ ਸਿੱਟ ਦੇ।
ਹਾਂ।
ਹੁਣ ਕੋਈ ਹੱਲ ਨਹੀਂ। ਮੈਂ ਕਿਹਾ ਨਾਕਾ ਤਾਂ ਮੈਂ ਕਿਹਾ 2 ਕਿਲੋਮੀਟਰ ਤੇ ਆ ਜਾਣਾ।
ਹਾਂ। ਹਾਂ।
ਉਹ ਦੋ ਕਹਿੰਦੇ ਸਾਡੇ ਕੋਲੇ ਵੀ ਆ। ਮੈਂ ਕਿਹਾ ਸੱਚ ਦੱਸੋ, ਮੈਨੂੰ ਨਾ ਅੰਦਰ ਕਰਾ ਦਿਓ ਨਾਲ।
ਹਾਂ।
ਕਹਿੰਦੇ ਯਾਰ ਹੈਗਾ।
ਵੀ ਤੁਸੀਂ ਵੀ ਜਾਓਗੇ।
ਸਾਰਿਆਂ ਕੋਲੇ ਹੀ ਆ।
ਹਾਂ।
ਮੈਂ ਬੱਸ ਲਾ ਲਈ ਸਾਈਡ ਤੇ, ਮੇਰੀ ਕਾਰ ਤਾਂ ਮਗਰ ਹੀ ਆਉਂਦਾ ਸੀ ਵਿਚਾਰਾ।
ਹਾਂ।
ਮੈਂ ਕਿਹਾ ਫਸਾ ਸਾਫ ਆ। ਕਹਿੰਦਾ ਕਿਉਂ? ਮੈਂ ਕਿਹਾ ਕਰਤਾ।
ਸਾਰਾ ਕੁਝ।
ਸਾਰਿਆਂ ਨੇ ਢੇਰ ਲਾਤਾ ਕੱਢ ਕੇ।
ਹਾਂ, ਅੱਛਾ।
ਬੰਨ ਲਈ ਪੋਟਲੀ ਉਹਨੇ।
ਹਾਂ।
ਕਹਿੰਦਾ ਵੀ ਚੰਗਾ ਹੋਈ ਵੀ। ਕਹਿੰਦਾ, ਮੈਂ ਕਿਹਾ ਬਾਈ ਬਣ ਕੇ ਕਿਤੇ ਦੂਰ ਸਿੱਟਦੀ ਯਾਰ, ਹੱਥ ਬਣਾ ਜੇ ਕਿਸੇ ਦੇ।
ਹਾਂ।
ਉਹ ਕਹਿੰਦਾ ਇੰਨੇ ਚ ਮੈਂ ਨਾ ਫੜਿਆ ਜਾਵਾਂ, ਫਾਂਸੀ ਹੋ ਜੂ।
ਅੱਛਾ।
ਸਾਰੇ ਡਰੇ ਫਿਰਨ ਵੀ ਬੜੇ ਬਚੇ ਯਾਰ।
ਹੋਰ ਡਰਾ ਤੇ।
ਹੋਰ।
ਹਾਂ।
ਤੇ ਚੱਲ ਮੈਨੂੰ ਕਹਿੰਦੇ ਡਰਾਈਵਰ, ਨਾਕਾ ਤਾਂ ਕੋਈ ਆਇਆ ਨਹੀਂ ਯਾਰ।
ਹਾਂ।
ਮੈਂ ਕਿਹਾ ਤੂੰ ਕੁਦਰਤੀ ਬਚ ਗਏ।
ਹਾਂ।
ਕਹਿੰਦਾ ਜਾ ਯਾਰ ਤੂੰ ਐਵੇਂ ਸਟਾਤਾ।
ਹਾਂ।
ਮੈਂ ਕਿਹਾ ਗਾਂਹ ਵੀ ਪਕੜ ਹੋ ਸਕਦੀ ਕੰਪਨੀ 'ਚ ਵੀ।
ਹਾਂ।
ਹੁਣ ਜਿਹੜੀ ਕੰਪਨੀ ਜਦੋਂ ਬੰਦਾ ਪਹੁੰਚਦਾ ਐ ਲਾਈਨ ਲਵਾ ਲੈਂਦੇ ਆ ਉਹ, ਉਹਨੂੰ ਭਾਂਡੇ ਦਿੰਦੇ ਆ, ਬਿਸਤਰਾ ਦਿੰਦੇ ਆ ਰਹਿਣ ਵਾਸਤੇ।
ਉਹ ਟਾਈਮਾਂ 'ਚ ਸੀ ਤੁਹਾਡੇ ਕੋਲੇ।
ਹੁਣ ਵੀ ਦਿੰਦੇ ਕੰਪਨੀਆਂ ਜਦੋਂ ਬੰਦਾ ਜਾਂਦਾ, ਜਿਹੜੀਆਂ ਉਹ ਕੰਪਨੀਆਂ ਸੀ ਉੱਥੇ ਵਾਲੀਆਂ।
ਅੱਛਾ।
ਉਹਨਾਂ ਨੇ ਭਾਈ ਜਦੋਂ ਲਾਈਨ ਤੇ ਲਵਾ ਲਏ, ਇਹਨਾਂ ਨੂੰ ਭਾਂਡੇ ਦਿੱਤੇ, ਦੂਜੇ ਦਿੱਤੇ, ਇੱਕ ਬੰਦਾ ਕੋਲੇ ਖੜਾ, ਜਰਦਾ ਹੈਗਾ?
ਹਾਂ।
ਨਹੀਂ ਜੀ।
ਹਾਂ।
ਨਹੀਂ, ਉਹਨਾਂ ਨੂੰ ਯਕੀਨ ਨਹੀਂ ਆਉਂਦਾ, ਬੈਗ ਫੜਾ ਉਹਨਾਂ, ਬੈਗ ਦੀ ਤਲਾਸ਼ੀ ਲਈ।
ਅੱਛਾ, ਉਹ ਵੀ ਕੱਢਣ ਨੂੰ ਫਿਰਨ।
ਉਹ ਤਾਂ ਕੱਢਣ ਨੂੰ ਫਿਰਦੇ ਸੀ। ਗਾਂਹ ਮੇਰੇ ਕੋਲ ਮੈਨੂੰ ਹੈਗਾ ਡਰਾਈਵਰਾ ਬਚਾ ਲੈ ਯਾਰ, ਇੱਥੇ ਤਲਾਸ਼ੀ ਹੋ ਗਈ ਸੀ।
ਤੁਸੀਂ ਪਹਿਲਾਂ ਹੀ ਡੰਗਤਾ। ਹਾਂ।
ਮੈਂ ਕਿਹਾ ਤੈਨੂੰ ਕਿਹਾ ਨਹੀਂ ਸੀ ਇੱਥੋਂ ਮੋੜ ਦੇਣਾ ਸੀ ਇਹਨਾਂ ਨੇ। ਕਹਿੰਦਾ ਯਾਰ ਆਹ ਕੰਪਨੀ ਵਾਲੇ ਵੀ ਸਖਤਾਈ ਕਰੀ ਬੈਠੇ ਜਰਦੇ ਤੇ। ਮੈਂ ਕਿਹਾ ਫੁੱਲ। ਉਹਨਾਂ ਨੂੰ ਦੂਜੇ ਦਿਨ ਦੱਸਤਾ ਕਿ ਨੇ। ਉਹ ਕਹਿੰਦਾ ਨਵੇਂ ਨੇ ਪੁੱਛ ਲਿਆ, ਜਿੱਦਾਂ ਹੁਣ ਰੂਮ 'ਚ ਰਹਿੰਦਾ ਹੀ ਜਾ ਕੇ ਬੰਦਾ ਕਹੇ ਨਾ ਬਾਈ ਯਾਰ ਜਰਦਾ ਲਿਆ ਪੁੜੀ ਦੇ ਦੇ। ਉਹ ਕਹਿੰਦਾ ਨਾ ਭਰਾਵਾ, ਤੂੰ ਕਿਹੜਾ ਨਾਂ ਲਈ ਜਾਂਦਾ ਕਹਿੰਦਾ।
ਬਾਬੇ ਨੇ ਵਿਚਾਰ
ਕਹਿੰਦਾ ਉਹਦਾ ਵਿਚਾਰੇ ਡਰਾਈਵਰ ਨੇ ਆਪਣੇ ਨੇ, ਉਹ ਕਹਿੰਦਾ ਲੈ ਗਿਆ ਉਹ।
ਹਾਂ।
ਕਹਿੰਦਾ ਹਾਂ, ਕਹਿੰਦਾ ਗੁਰੂਆ ਉਹਦਾ ਬਾਹਲਾ ਕਹਿੰਦਾ ਡਰਾਉਂਦਾ ਕਹਿੰਦਾ ਉਹ ਤਾਂ ਐਂ ਕਰਦਾ ਬਾਬਾ।
ਘੈਂਟ ਬੰਦਾ।
ਕਹਿੰਦਾ ਕਿਵੇਂ? ਕਹਿੰਦਾ ਕੋਈ ਮਨਾਹੀ ਮਨੂਹੀ ਨਹੀਂ, ਇੱਥੇ ਤਾਂ ਮਿਲਦਾ ਨਹੀਂ। ਕਹਿੰਦਾ ਫੇਰ? ਕਹਿੰਦਾ ਉਹ ਸਾਰਾ ਡਰਾਈਵਰ ਮਹਿਕਮਾ ਖਾਂਦਾ ਉਹਨਾਂ ਦਾ, ਕਹਿੰਦਾ ਉਹ ਐਂ ਲੈ ਜਾਂਦਾ ਡਰਾ ਕੇ।
ਖੋਹ ਕੇ ਲੈ ਜਾਂਦਾ।
ਸਾਰੇ ਮੇਰੇ ਕੋਲੇ ਤੁਰੇ ਫਿਰਨ, ਬਾਬਾ ਉਹ ਤਾਂ ਦੋ ਪੁੜੀਆਂ ਦਾ ਦਵਾ। ਮੈਂ ਕਿਹਾ ਦਵਾ ਦਿੰਦੇ ਆ, ਕੋਈ ਨਹੀਂ ਕੰਜਰ ਦੇ। ਮੈਂ ਕਿਹਾ ਆਏ ਨਹੀਂ, ਮੈਂ ਕਿਹਾ ਹੈਗੀ ਤਾਂ ਸਖਤਾਈ ਐ। ਉਹ ਕਹਿੰਦਾ ਸਾਨੂੰ ਲੱਗ ਗਿਆ ਪਤਾ ਕਿਹੜੀ ਸਖਤਾਈ ਆ। ਕਹਿੰਦਾ ਯਾਰ ਆਏਂ ਨਾ ਕਰਿਆ ਕਰੋ ਯਾਰ।
ਹਾਂ।